ਇਹਦਾ ਅੱਜ ਦੇ ਪੇਪਰ ਭਰਾਏ ਸੀ ਆਪਾਂ ਨੇ ਜਨਵਰੀ ਵਿੱਚ।
ਹਾਂਜੀ, ਜਨਵਰੀ ਦੇ ਵਿੱਚ।
ਉਹ ਇੰਡੀਆ ਇੰਡੀਆ ਭੇਜਿਆ, ਉੱਥੇ ਵੀ ਵੀਜ਼ਾ ਲੱਗਿਆ। ਉਹ ਤੋਂ ਬਾਅਦ ਨਾਲ ਲਾਉਣਾ ਪੈਂਦਾ ਤੇ ਫਿਰ ਪੇਪਰ ਮਿਲਦੇ ਨੌ ਮਹੀਨੇ ਵਾਲੇ। ਉਹ ਆਏ ਆਪਣੇ ਹਸਪਤਾਲ ਆਏ ਵੇ ਆ। ਤਿੰਨਾਂ ਚਾਰਾਂ ਨੇ ਅਸੀਂ ਬਣਾ ਲਿਆ ਡਾਕਟਰ, ਪਹਿਲਾਂ ਵੀ ਹੈਗਾ ਸੀ।
ਹੋਰ ਲਵੀ, ਕਿਵੇਂ ਆ? ਠੀਕ ਠਾਕ?
ਹਾਂਜੀ ਹਾਂਜੀ, ਠੀਕ।
ਇਹਦਾ ਸਾਰਾ ਪ੍ਰੋਸੈਸ ਕਿਵੇਂ ਰਿਹਾ Italy 'ਚ ਹੁਣ ਤੱਕ ਦਾ ਆਉਣ ਦਾ, ਪੱਕੇ ਹੋਣ ਦਾ?
ਹਾਂਜੀ ਹਾਂਜੀ।
ਇਹ ਆਇਆ ਤਾਂ ਮੈਂ ਅਹ, ਦਸ ਸਤੰਬਰ।
ਹਾਂਜੀ ਹਾਂਜੀ, ਦਸ ਸਤੰਬਰ ਆਏ ਸੀ ਪਿਛਲੇ ਸਾਲ।
ਦਸ ਸਤੰਬਰ ਨੂੰ ਆਇਆ ਤਾਂ ਅੱਜ ਦੇ ਪੇਪਰ ਭਰਾਏ ਸੀ ਆਪਾਂ ਨੇ ਜਨਵਰੀ ਵਿੱਚ।
ਹਾਂਜੀ, ਜਨਵਰੀ ਦੇ ਵਿੱਚ।
ਫਰਵਰੀ।
ਫਰ ਹਾਂ,
ਫਰਵਰੀ ਵਿੱਚ ਵਿੱਚ ਪੇਪਰ ਭਰਾਏ ਤੇ ਨੌ ਮਹੀਨੇ ਵਾਲੇ ਸੀਜ਼ਨ ਵਾਲੇ ਸੀਜ਼ਨ ਵਾਲੇ ਪੇਪਰ ਫਰਵਰੀ ਦੇ ਭਰਾਏ ਵੇ ਨਿਕਲੇ ਜੂਨ ਜੁਲਾਈ ਚ। ਪੰਜ ਚਾਰ ਪੰਜ ਮਹੀਨੇ ਲੱਗ ਜਾਂਦੇ, ਚਾਰ ਵੀ, ਕਿਸੇ ਦੇ ਛੇ ਵੀ ਲੱਗ ਜਾਂਦੇ ਆ, ਤਿੰਨ ਵੀ ਲੱਗ ਜਾਂਦੇ ਆ, ਇਦਾਂ। ਤੇ ਫਿਰ ਨੂੰ ਲੌਸ ਤਾਂ ਨਿਕਲਿਆ ਜਿਹੜਾ ਮਿਲਦੀ ਹੈ ਰਸੀਦ ਰਿਸ਼ੀ ਬੂਤਾ, ਉਹ ਇੰਡੀਆ ਭੇ- ਇੰਡੀਆ ਭੇਜਿਆ, ਉੱਥੇ ਵੀ ਵੀਜ਼ਾ ਲੱਗਿਆ। ਉਹ ਤੋਂ ਬਾਅਦ ਇਹ ਇੱਥੇ ਆ ਕੇ ਟਿਕਟ ਕਰਾਈ। ਉਹ ਤੋਂ ਬਾਅਦ ਇੱਥੇ ਦਫ਼ਤਰ ਜਾਣਾ ਪੈਂਦਾ, ਪ੍ਰਫਾਤੂਰਾ ਕਹਿੰਦੇ ਆ। ਉੱਥੇ ਮਾਲਕ ਨੂੰ ਨਾਲ ਜਾਣਾ ਪੈਂਦਾ ਜਾਂ ਬੰਦਾ ਨਵਾਂ ਆਉਂਦਾ, ਸਭ ਕੁਝ ਨਾਲ ਲਾਉਣਾ ਪੈਂਦਾ ਤੇ ਫਿਰ ਪੇਪਰ ਮਿਲਦੇ ਨੌ ਮਹੀਨੇ ਵਾਲੇ, ਉਹ ਸੀਜ਼ਨ ਵਾਲੇ ਕਹਿ ਦਿੰਦੇ ਆ। ਉਹ ਤੋਂ ਬਾਅਦ ਫਿਰ ਉਹ ਸਜੋਗ ਨੂੰ ਮਿਲਦੀ ਹੈ ਉਹ ਨੌ ਮਹੀਨੇ ਤੱਕ ਦੀ। ਉਹ ਤੋਂ ਬਾਅਦ ਕਾਂਬੀਆ ਚੇਂਜ ਕਰਾਉਣ ਵਾਲਾ ਦਵਾਂਦਾ ਵੱਜ ਜਾਂਦਾ, ਉਹ ਇਹਦਾ ਆਪਾਂ ਮਾਰਿਆ ਹੀ ਹੈ।
ਹਾਂਜੀ ਹਾਂਜੀ।
ਉਹ ਵੀ ਨਿਕਲਿਆ, ਉਹ ਪੰਤਾਲੀ ਦਿਨ, ਚਾਲੀ ਦਿਨ, ਮਹੀਨਾ, ਉਹਦੇ ਵਿੱਚ ਵਿੱਚ ਉਹ ਨਿਕਲਿਆ ਹੁੰਦਾ ਫਿਰ ਜਿਹੜੇ ਚੇਂਜ ਕਰਾਉਣੀ ਦੂਜੀ ਸਜੋਗ ਨੂੰ ਮਿਲ ਜਾਂਦੀ ਹੈ।
ਪ੍ਰੋਸੈਸ ਹੁੰਦਾ ਚਾਲੀ ਪੰਤਾਲੀ ਦਿਨ।
ਹੂੰ, ਜਿੱਦਾਂ ਹੁਣ ਤੇਰੀ ਇਹ- ਅਸੀਂ ਜਾ ਕੇ ਆਏ ਹਫਤਾ ਪਿਛਲੇ ਹਫਤੇ।
ਹਾਂਜੀ।
ਉਹ ਚੱਲ ਮਿਲ ਗਈ ਹੁਣ ਤੇਰੀ, ਆਪਾਂ ਜੇ ਕਿੱਟ ਜਮ੍ਹਾਂ ਕਰਾ ਦਾਂਗੇ ਡਾਕਖਾਨੇ 'ਚ।
ਅੱਜ ਕਿੱਟ ਜਮਾ।
ਹਾਂ, ਦੂਜੀ ਸਜੋਗ ਨੂੰ ਤੈਨੂੰ ਮਿਲ ਜਾਣੀ, ਹੁਣ ਚੇਂਜ ਹੋ ਜਾਣੀ ਜਾਣੀ।
ਅੱਜ ਰੀਸਾ ਮਿਲ ਜਾਏਗਾ।
ਹਾਂ, ਐਦਾਂ ਇੰਨਾ ਪ੍ਰੋਸੈਸ ਆ ਇਹਦਾ ਨੌ ਮਹੀਨੇ ਵਾਲੇ ਪੇਪਰਾਂ ਦਾ, ਪਰ ਮਾਲਕ ਜ਼ਰੂਰੀ ਚਾਹੀਦਾ।
ਔਰ ਕੰਟਰੈਕਟ ਵੀ ਚਾਹੀਦਾ ਅੱਗੇ ਕੰਮ ਵਾਲਾ।
ਕੰਟਰੈਕਟ ਚਾਹੀਦਾ, ਹਾਂ।
ਸੀਜ਼ਨਲ।
ਚਲੋ ਚਾਹੇ ਉਹ ਮਾਲਕ ਵੀ ਨਾ ਹੋਵੇ ਜਿਹਨੇ ਬੁਲਾਇਆ, ਜਾਣੀ ਕੰਮ ਕੋਲ ਜ਼ਰੂਰੀ ਚਾਹੀਦਾ।
ਹਾਂਜੀ, ਤਾਂ ਹੀ ਫੇਰ ਚੇਂਜ ਹੁੰਨੇ ਜਿਹੜਾ ਆਪਾਂ ਕਨਵਰਟ ਕਰਾਉਨੇ ਪੇਪਰ।
ਚੇਂਜ ਫੇਰ ਹੋਣਾ, ਮਾਲਕ ਨਾਲ ਚਾਹੀਦਾ, ਉਹ ਮਾਲਕ ਨਹੀਂ ਚਲੋ ਹੋਰ ਪਾਸੇ ਕੰਮ ਲੱਭ ਲਓ, ਮਾਲਕ ਨੇ ਜਾਣੀ ਨਾਲ ਜਾਣਾ ਪੈਂਦਾ।
ਤੇ
ਅਗਲੀ ਵਾਰ ਲੋੜ ਨਹੀਂ ਹੈਗੀ ਹੁਣ। ਅਗਲੀ ਵਾਰ ਬਸ ਕੰਮ ਦਾ ਕੰਟਰੈਕਟ ਲੱਗਣਾ, ਆਪਣਾ ਪੇਪਰ ਨਿਊ ਕਰਾਓ, ਕੰਟੀਨਿਊ ਚੱਲੀ ਜਾਂਦੇ ਆ ਫਿਰ।
ਜਿਵੇਂ ਹੁਣ ਨੌ ਮਹੀਨੇ ਵਾਲੇ ਪੇਪਰਾਂ
ਪੰਜ ਸਾਲ ਪੰਜ ਸਾਲ ਕੰਟੀਨਿਊ ਇਦਾਂ ਚੱਲੀ ਜਾਣੇ ਤੇ ਉਹ ਤੋਂ ਬਾਅਦ ਜਿੱਦਾਂ ਕੈਨੇਡਾ 'ਚ ਕਹਿੰਦੇ ਨੇ ਪੀਆਰ ਹੋ ਗਏ, ਉਹ ਇੱਥੇ ਕਹਿੰਦੇ ਨੇ ਕਾਰਤਾ ਦੀ ਸਜੋਗ ਨੂੰ ਮਿਲ ਗਈ।
ਫਿਰ ਖੁੱਲੀ ਸੰਜੋਗ
ਫਿਰ ਉਹ ਮਿਲ ਜਾਂਦੀ ਆ। ਉਹ ਤੋਂ ਬਾਅਦ ਦਸ ਸਾਲ, ਦਸ ਸਾਲ ਬਾਅਦ ਪਾਸਪੋਰਟ ਅੱਗੇ।
ਪਤਾ ਲੱਗ ਜਿਵੇਂ ਤੁਹਾਡਾ ਪ੍ਰੋਸੈਸ ਚੱਲ ਰਿਹਾ। ਨਹੀਂ, ਕਈ ਵਾਰ ਐਵੇਂ ਹੁੰਦਾ ਨਾ, ਜਿਵੇਂ ਹੁਣ ਨੌ ਮਹੀਨੇ ਵਾਲੇ ਤੇ ਆਉਣੇ ਆ, ਪੇਪਰਾਂ ਬਾਰੇ ਪਤਾ ਨਹੀਂ ਹੁੰਦਾ ਹੈਗਾ। ਹੁਣ ਉਹ ਚੇਂਜ ਨਹੀਂ ਹੁੰਦੇ ਕਈਆਂ ਦੇ, ਹਨਾ ਵੀ ਅੱਗੇ ਕੰਮ ਚਾਹੀਦਾ, ਜੇ ਇੱਥੇ ਪੱਕੇ ਹੋਣਾ ਤਾਂ ਤੁਹਾਨੂੰ ਕੰਮ ਮਿਲਦਾ। ਕੱਚੇ ਬੰਦੇ ਦਾ ਕੰਮਾਂ ਦਾ ਔਖਾ।
ਕੰਮ ਦੇ ਤੌਰ ਤੇ ਪੱਕੇ ਹੋਣਾ, ਮਾਲਕ ਚਾਹੀਦਾ ਜ਼ਰੂਰੀ।
ਹਾਂ, ਫਿਰ ਕ- ਕੱਚੇ ਬੰਦੇ ਦਾ ਕੰਮਾਂ ਦਾ ਵੀ ਔਖਾ।
ਕੰਦਰਾਤੋਂ ਕਹਿੰਦੇ ਨੇ ਇੱਥੇ, ਉਹ ਸਭ ਨਾਲ ਲੱਗਣਾ, ਮਾਲਕ ਦੇ ਸਾਈਨ ਹੋਣੇ ਆ ਸਾਰੇ, ਸਭ ਕੁਝ ਹੋਣਾ ਵੀ ਆ ਮੈਂ ਇਹਨੂੰ ਕੰਮ ਦਿੱਤਾ, ਮੇਰੇ ਕੋਲ ਕੰਮ ਆ, ਇਹ ਤਾਂ ਚੇਂਜ ਹੁੰਦੇ ਆ।
ਕੰਮ ਜ਼ਰੂਰੀ ਹੈ ਜਦ ਆਉਣਾ। ਉਹ ਤਾਂ ਅੱਗੇ ਵੀ ਹੁਣ ਅਗਲੇ ਪੇਪਰ ਵੀ ਤੇਰੀ ਜਿਹੜੀ ਹੁਣ ਸਜੋਰ ਨੂੰ ਸੂਬਰ ਦੀ ਨਾਤੋਂ ਕਹਿੰਦੇ ਨੇ ਇੱਥੇ, ਉਹਦੇ ਵਾਸਤੇ ਵੀ ਕਨੈਕਟ ਦਾ ਕੰਮ ਤਾਂ ਜ਼ਰੂਰੀ ਆ।
ਹਾਂਜੀ ਹਾਂਜੀ।
ਜਦ ਦੂਜੇ ਮਿਲ ਗਏ ਪੰਜ ਸਾਲ ਬਾਅਦ ਕਾਰਤਾ ਦੀ ਕਹਿ ਦਿੰਦੇ ਆ, ਇਲੀਮੀਤਾਤਾ ਕਹਿ ਦਿੰਦੇ ਆ, ਉਹ ਮਿਲ ਗਏ।
ਹੂੰ। ਕਾਰ ਤਾਂ ਹੂੰ।
ਉਹ ਦਸ ਸਾਲ ਜਿੱਦਾਂ ਆਪਾਂ ਨੂੰ ਪਾਸਪੋਰਟ ਮਿਲਦਾ, ਇੱਥੇ ਵੀ ਦਸ ਸਾਲ ਦਾ ਮਿਲਦਾ, ਇੰਡੀਆ ਵੀ ਦਸ ਸਾਲ ਬਾਅਦ ਉਹ ਫਿਰ ਚਾਹੇ ਕੰਮ ਵੀ ਨਾ ਹੋਵੇ, ਰਿਨਿਊ ਹੋਈ ਜਾਣਾ ਕੰਟੀਨਿਊ, ਬਸ ਇੱਦਾਂ ਅੱਗੇ ਅੱਗੇ ਨਵੇਂ ਨਵੇਂ ਹੋਈ ਜਾਈ ਜਾਂਦੇ ਆ।
ਚੱਲ ਤੇਰਾ ਪ੍ਰੋਸੈਸ ਵੈਸੇ ਵਧੀਆ ਰਿਹਾ ਇੱਥੇ ਸਾਰਾ।
ਚੱਲ ਫਿਰ ਹੁਣ ਚੱਲੀਏ, ਕਰਾਈਏ ਜਮਾ
ਬਿਲਕੁਲ ਬਿਲਕੁਲ।
ਛੇਤੀ ਛੇਤੀ ਹੋ ਗਿਆ, ਪਰਮਾਤਮਾ ਕਰੇ ਤੇਰੇ ਅੱਗੇ ਵੀ ਸਾਰਾ ਕੰਮ ਹੋਰ
ਜਾ ਕੇ।
ਹਾਂ।
ਛੇਤੀ ਮਿਲ ਜਾਵੇ ਤੈਨੂੰ ਡੇਟ।
ਹਾਂਜੀ ਹਾਂਜੀ ਦੀਦੀ।
ਬਾਕੀ ਚੱਲ ਕਰਾਇਆ ਪੇਪਰ ਜਮਾ, ਦੱਸ ਦੀ ਕਿੰਨੀ ਮਿਲੀ ਫਿਰ ਤਰੀਕ।
ਚਲੋ ਫਿਰ ਚੱਲੀਏ।
ਹਾਂਜੀ ਹਾਂਜੀ, ਫਿਰ ਅੱਗੇ ਦੱਸਦੇ ਹਾਂ ਤੁਹਾਨੂੰ ਪ੍ਰੋਸੈਸ ਫਿਰ। ਬਾਕੀ ਦਿਖਾਉਂਦੇ ਹਾਂ ਤੁਹਾਨੂੰ ਡਾਕਖਾਨੇ ਕਿਵੇਂ ਸਾਰਾ ਉਹ ਹੁੰਦਾ ਪ੍ਰੋਸੈਸ।
ਓਕੇ ਓਕੇ, ਕਰਾਇਆ ਜਮਾ।
ਇਹ ਆਪਾਂ ਹੁਣ ਪੋਸਟ ਆਫਿਸ ਪਹੁੰਚ ਗਏ ਹਾਂ, ਪੋਸਟ ਤੇ ਇਟਾਲੀਅਨ, ਅਤੇ ਇੱਥੇ ਹੁਣ ਕਿੱਟ ਜਮ੍ਹਾਂ ਹੋਏਗੀ ਅਤੇ ਫਿਰ ਅੱਗੇ ਦਾ ਪ੍ਰੋਸੈਸ ਦੱਸਦੇ ਹਾਂ ਤੁਹਾਨੂੰ। ਅਤੇ ਹੁਣ ਇਹ ਕਿੱਟ ਜਮ੍ਹਾਂ ਕਰਨਗੇ ਅਤੇ ਜੋ ਫੀਸ ਵਗੈਰਾ ਹੋਏਗੀ ਉਹ ਇੱਥੇ ਕਰਨੀ ਪਏਗੀ ਅਤੇ ਅੱਗੇ ਦਾ ਪ੍ਰੋਸੈਸ ਤੁਹਾਨੂੰ ਦੱਸਦੇ ਹਾਂ ਫਿਰ।
ਆਪਾਂ ਨੇ ਹੁਣ ਤੇਰੀ ਇੱਥੇ ਕਿੱਟ ਕਰਾ ਦੇਣੀ ਹੈ ਵਾ, ਦੇਖਦੇ ਹਾਂ ਫਿੰਗਰਾਂ ਦੀ ਡੇਟ ਕਿੰਨੇ ਟਾਈਮ ਬਾਅਦ ਮਿਲਦੀ ਹੈ। ਪਿਛਲੀ ਵਾਰ ਤਾਂ ਤੈਨੂੰ ਵੀਹ ਕੁ ਦਿਨ 'ਚ ਮਿਲ ਗਈ ਸੀ, ਹੁਣ ਕਹਿੰਦੇ ਵੱਧ ਟਾਈਮ ਦਿੰਦੇ ਆ। ਦੇਖੋ ਕਿ ਲੱਗ ਜੂ ਪਤਾ।
ਦੇਖੋ ਹੁਣ ਕੀ ਅੱਗੇ ਦਾ ਉਹ ਹੁੰਦਾ।
ਬਾ ਫਿੰਗਰ ਜਿੱਦਾਂ ਫਿੰਗਰਾਂ ਦੀ ਡੇਟ ਮਿਲ ਗਈ, ਫਿੰਗਰ ਪ੍ਰਿੰਟ ਕਰਾ ਕੇ ਉਹ ਤੋਂ ਬਾਅਦ ਉਹ ਮਿਲ ਜਾਣਾ, ਸਜੋਰ ਨੂੰ ਮਿਲ ਜਾਣੀ। ਵਰਕ ਪਰਮਿਟ ਕਹ ਲਓ, ਸਜੋਰ ਨੂੰ ਕਹਿ ਦਿੰਦੇ ਇੱਥੇ Italy ਵਿੱਚ, ਪਰਮੇਸੋ ਦੀ ਸਜੋਰ ਨੂੰ।
ਹਾਂਜੀ ਹਾਂਜੀ। ਹੂੰ।
ਦੇਖਦੇ ਹਾਂ।
ਭਰਾ ਨੂੰ ਵੀ ਮਿਲ ਗਈ ਸੀਗੀ ਡੇਟ ਫਿੰਗਰਾਂ ਦੀ,
ਅੱਠ ਅਕਤੂਬਰ ਦੀ ਮਿਲੀ ਹੈ ਜੀ।
ਛੇਤੀ ਉਹ ਮਿਲ ਗਈ ਹਨਾ, ਨਹੀਂ ਤਾਂ ਐਵੇਂ ਤਾਂ ਕਈ ਵਾਰ ਉਰੇ ਅੱਠ ਅੱਠ ਨੌ ਨੌ ਮਹੀਨੇ ਦੀ ਮਿਲਦੀਆਂ ਲੰਬੀਆਂ।
ਹੋਰ ਹੋਰ।
ਅੱਜ ਅਸੀਂ ਹਸਪੀਟਲ ਆਏ ਸੀਗੇ ਡਾਕਟਰ ਵਾਲਾ ਕਾਰਡ ਬਣਾਉਣ, ਤੁਹਾਨੂੰ ਦਿਖਾਉਣੇ ਆ ਇੱਥੇ ਦਾ ਹਸਪੀਟਲ ਸਾਡੇ ਏਰੀਏ ਦਾ। ਤੇਰਾ ਡਾਕਟਰ ਵਾਲਾ ਕਾਰਡ ਵੀ ਬਣਾ ਦੇਣਾ।
ਹੋਰ ਹੋਰ ਸਾਰੀਆਂ
ਇਹ ਇੱਥੇ ਦਾ ਹੈਗਾ ਹਸਪੀਟਲ। ਚੱਲਦੇ ਆ ਆਪਾਂ ਅੰਦਰ, ਬਣਾਉਣੇ ਆ, ਦੇਖਦੇ ਆ ਕਾਰਡ।
ਪਾਸੇ ਵੀ ਜ਼ਿਆਦਾ ਕੁਝ ਹੋਏ ਬੰਦੇ ਨੂੰ ਹੈਲੀਕਾਪਟਰ ਤੇ ਜਾ ਸਕਦੇ ਹਾਂ, ਹੈਲੀਕਾਪਟਰ।
ਠੀਕ ਹੈ।
ਆਏ ਆਪਣੇ ਹਸਪਤਾਲ ਆਏ ਵੇ ਆ, ਤਿੰਨਾਂ ਚਾਰਾਂ ਨੇ ਅਸੀਂ ਬਣਾ ਲਿਆ ਡਾਕਟਰ। ਪਹਿਲਾਂ ਵੀ ਹੈਗਾ ਸੀ ਬਣਿਆ ਵਾ, ਇਹਦੀ ਵੀ ਡੇਟ ਹੁੰਦੀ ਹੈ ਨਾ, ਸਕਾਦੈਂਸਾ ਕਹਿ ਦਿੰਦੇ ਆ ਵੀ ਕਿੰਨੀ ਤੱਕ ਦਾ। ਹੁਣ ਆਪਾਂ ਨੂੰ ਨੈਸ਼ਨਲਿਟੀ ਮਿਲ ਗਈ, ਹੁਣ ਕੋਈ ਡੇਟ ਨਹੀਂ ਹੈਗੀ ਖਤਮ ਹੋਣ ਦੀ, ਹੁਣ ਆਪਾਂ ਨੂੰ ਖੁੱਲ੍ਹਾ ਮਿਲ ਗਿਆ। ਇੱਥੇ ਡਾਕਟਰ ਬਣਾਉਣਾ ਪੈਂਦਾ ਨਾ, ਇੰਡੀਆ ਨਹੀਂ ਜਿਵੇਂ ਆਪਾਂ ਜਿਹੜੀ ਮਰਜ਼ੀ ਦੁਕਾਨ 'ਤੇ ਚਲੇ ਜਾਓ ਦਵਾਈ ਲੈ ਲਓ। ਇੱਥੇ ਜੇ ਕੋਈ ਮੇਜਰ ਪ੍ਰੋਬਲਮ ਆ ਜਾਵੇ ਤਾਂ ਪਹਿਲਾਂ ਡਾਕਟਰ ਤੋਂ ਲਿਖਾਉਣਾ ਪੈਂਦਾ। ਵੈਸੇ ਤਾਂ ਇੱਥੇ ਵੀ ਦਵਾਈਆਂ ਮਿਲਦੀਆਂ ਮੈਡੀਕਲ ਸਟੋਰ ਤੋਂ। ਜੇ ਜ਼ਿਆਦਾ ਹੀ ਕੋਈ ਬੰਦਾ ਬਿਮਾਰ ਮੇਜਰ ਪ੍ਰੋਬਲਮ ਆ ਜਾਵੇ ਤਾਂ ਕਰੋਚੇ ਵੀ ਇਹਦੇ ਕਹਿ ਦਿੰਦੇ ਆ, ਇੱਥੇ ਦਿਖਾ ਦਿੰਦੇ ਆ, ਇੱਥੇ ਸੂਬੀ ਤੋਂ ਚੈੱਕਅਪ ਹੋ ਜਾਂਦਾ।
ਚੈੱਕ ਵੀ ਹੋ ਜਾਂਦਾ।
ਬਾਕੀ ਚਲੋ ਡਾਕਟਰ ਬਣਾ ਕੇ ਰੱਖਣਾ ਚਾਹੀਦਾ, ਵਧੀਆ ਗੱਲ ਆ, ਹੋਰ ਸਹੂਲਤਾਂ ਮਿਲ ਜਾਣੀਆਂ।
ਹੂੰ।
ਅੱਜ ਆਪਾਂ ਨੇ ਉਹ ਬਣਾ ਲਿਆ, ਅਪਲਾਈ ਕਰ ਲਿਆ ਤੇ ਪੰਦਰਾਂ ਕੁ ਦਿਨ ਬਾਅਦ ਆਪਾਂ ਨੂੰ ਡਾਕਟਰ ਦਾ ਕਾਰਡ ਤਾਂ ਜਦੇ ਮਿਲ ਗਿਆ।
ਉਹ ਜਿਹੜੇ
ਇੱਕ ਤੈਸਰਾ ਸੈਨੀਤਾਰੀਆ ਬਣਦਾ, ਉਹ ਪੰਦਰਾਂ ਕੁ ਦਿਨ ਬਾਅਦ ਆ ਜਾਂਦਾ ਬਣ ਕੇ। ਚਲੋ ਆ ਜਾਊਗਾ ਘਰੇ ਆਪੇ।
ਮਜ਼ਾ ਆ।
ਆ ਜਾਓ ਹੁਣ ਫਿਰ, ਚੱਲਦੇ ਹਾਂ ਆਪਾਂ।
ਦੇਖ ਕਿੰਨੀ ਸੰਘਣੀ ਛਾਵਾਂ ਹੈ ਨਾ ਪਾਰਕ 'ਚ।
ਬਹੁਤ ਵਧੀਆ ਪਾਰਕ ਹੈ ਇੱਥੇ ਵੀ, ਇਹ ਟੂਰਿਸਟ ਬਹੁਤ ਆਉਂਦਾ ਇੱਥੇ।
ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਤਾਂ ਸਾਡੇ ਚੈਨਲ ਸਬਸਕ੍ਰਾਈਬ ਕਰਿਓ, ਇਨਫੋਰਮੇਸ਼ਨ ਲੈਣਾ ਚਾਹੁੰਦੇ ਜੇ ਤੁਸੀਂ। ਗੁਰਸਾਹਿਬ ਨੇ ਤਾਂ ਬੋਲਿਆ ਨਹੀਂ ਅੱਜ। ਗੁਰਸਾਹਿਬ, ਤੇਰੇ ਨਾਮ ਦਾ ਮੈਂ ਬੋਲ ਰਹੀ ਹਾਂ, ਸਬਸਕ੍ਰਾਈਬ ਕਰੋ। ਗੁਰਸਾਹਿਬ ਮਸਤੀ 'ਚ ਆ। ਹੁਣ ਇਹਨੂੰ ਛੁੱਟੀਆਂ ਹੋਈਆਂ ਵੀਆਂ, ਇਹ ਫੁੱਲ ਮਸਤੀ ਕਰਦਾ ਫਿਰਦਾ। ਕਿੰਨੀ ਸੋਹਣੀ ਆ ਨਾ ਸੰਘਣੀ ਸੰਘਣੀ ਛਾਵਾਂ। ਦੇਖ ਲੈ ਤੇਰੇ ਭਾਈ ਹੁਣ ਫਿੰਗਰ ਦੀ ਵੀ ਤੇਰੇ ਸਾਰੇ ਕੰਮ ਕਰਾਤੇ ਹੁਣ।
ਹੋਰ ਹੋਰ।
ਡਾਕਟਰ ਵੀ ਬਣਾਤਾ ਅੱਜ।
ਸਾਰਾ ਕੰਮ ਹੋ ਗਿਆ।
ਦੇਖ ਲੈ ਉਰੇ ਹਸਪੀਟਲ ਕਿੱਡੇ ਆ, ਬਹੁਤ ਸਹੂਲਤਾਂ ਬਥੇਰੀਆਂ ਇੱਥੇ।
ਹੂੰ
ਆਪਣੇ ਡਾਕਟਰਾਂ ਦੀਆਂ।
ਸਹੂਲਤਾਂ ਤਾਂ ਵਾਧੂ ਹੈ ਇੱਥੇ।
ਬੰਦੇ ਦੀ ਕਦਰ ਆ ਇੱਥੇ।
ਹੂੰ।
ਗਾਇਸ, ਹੁਣ ਮੈਂ ਕਰ ਲਈ ਹਾਂ ਵੀਡੀਓ ਐਂਡ, ਨਾਲੇ ਹੈਗਾ ਉਲਟਾ ਕੈਮਰਾ, ਨਾਲੇ ਵਧੀਆ ਲੱਗ ਰਿਹਾ। ਹੋਰ ਜੇ ਤੁਹਾਨੂੰ ਆਹ ਵੀਡੀਓ ਵਧੀਆ ਲੱਗੀ ਫਿਰ ਸਾਡੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਅੱਧੇ ਮੈਂ ਪਿੱਛੇ ਹੱਥ ਮਾਰਦਾ, ਪਿੱਛੇ ਦਾ ਤੁਹਾਨੂੰ ਮੇਰਾ ਹੱਥ ਨਹੀਂ ਦਿਖਣਾ, ਮੂਹਰੇ ਮਾਰ ਦਿੰਦੇ ਆ। Bye bye.